ਅਸੀਂ ਇਹੀ ਕਹਿਣਾ ਚਾਹੁੰਦੇ ਆ ਕਿ ਤਰਨਤਾਰਨ ਦੇ ਵਿੱਚ ਇੱਕ ਜਿਮਣੀ ਚੋਣ ਚੱਲਦੀ ਆ ਜਿਮਣੀ ਚੋਣ ਦੇ ਵਿੱਚ ਉੱਥੇ ਰਾਜਾ ਵਿਰਿੰਗ ਜਿਹੜਾ ਕਾਂਗਰਸ ਦਾ ਪ੍ਰਧਾਨ ਆ ਉਹਨੇ ਚੋਣ ਪ੍ਰਚਾਰ ਕਰ ਰਿਆ ਸੀ ਚੋਣ ਪ੍ਰਚਾਰ ਦੇ ਵਿੱਚ ਉਹਨਾਂ ਨੇ ਬਾਲਮਿਕ ਮੱਜੀ ਸਿੱਖ ਸਮਾਜ ਦੇ ਉੱਤੇ ਬਹੁਤ ਵੱਡੀ ਟਿੱਪਣੀ ਕੀਤੀ ਆ ਕਿ ਇਹ ਰੰਗ ਦਾ ਕਾਲਾ ਸੀ ਇਹ ਪੱਠੇ ਪਾਉਂਦਾ ਹੁੰਦਾ ਸੀ ਤੇ ਕਾਂਗਰਸ ਨੇ ਚਾੱਕ ਕੇ ਉਹਨੂੰ ਗ੍ਰਹਿ ਮੰਤਰੀ ਬਣਾਤਾ ਪਰ ਇਹ ਬਹੁਤ ਨਿੰਦਣਯੋਗ ਆ ਕਿ ਬੂਟਾ ਸਿੰਘ ਸਰਦਾਰ ਬੂਟਾ ਸਿੰਘ ਇੱਕ ਪੜਿਆ ਲਿਖਿਆ ਤੇ ਵਧੀਆ ਪਰਿਵਾਰ ਦੇ ਵਿੱਚ ਰਹਿਣ ਵਾਲਾ ਜਿਹਨੇ ਇੱਕ ਬਹੁਤ ਵੱਡੇ ਹਾਸਲ ਮਕਾਮ ਕੀਤੇ ਨੇ ਐਮਪੀ ਬਣੇ ਨੇ ਗ੍ਰਹਿ ਮੰਤਰੀ ਬਣੇ ਨੇ ਤੇ ਚੰਗੇ ਪੜੇ ਲਿਖੇ ਸਨ ਪਰ ਇਹੋ ਜਿਹੇ ਰਾਜਾ ਬ੍ਰਿੰਗ ਨੂੰ ਨਹੀਂ ਕਹਿਣਾ ਚਾਹੀਦਾ ਸੀ ਕਿ ਪੱਠੇ ਪਾਉਂਦਾ ਆ ਇਹ ਆਕਾੜਾ ਰੰਗ ਦਾ ਕਿਉਂਕਿ ਸਮਾਜ ਤੇ ਟਿੱਪਣੀ ਕਰਨੀ ਬਹੁਤ ਮਾੜੀ ਗੱਲ ਆ ਕਿਉਂਕਿ ਇਹੋ ਜਿਹੇ ਇਨਸਾਨ ਅਸੀਂ ਚਾਹੁੰਦੇ ਆ ਕਿ ਜਿਹੜੇ ਕਾਂਗਰਸ ਦੇ ਵਿੱਚ ਐ ਨੂੰ ਕਾਂਗਰਸ ਦੀ ਪ੍ਰਧਾਨਗੀ ਤੋਂ ਲਾਉਣਾ ਚਾਹੀਦਾ ਤੇ ਇਹਤੇ ਪਰਚਾ ਹੋਣਾ ਚਾਹੀਦਾ ਵੈਸੇ ਪਰਚਾ ਹੀ ਰਿਹਾ ਐ ਐਸਸੀ ਇੱਕ ਵਾਰ ਹੋ ਗਿਆ ਆ ਅਸੀਂ ਐਸਸੀ ਕਮਿਸ਼ਨ ਦਾ ਵੀ ਧੰਨਵਾਦ ਕਰਦੇ ਆ ਤੇ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਤੇ ਸਰਕਾਰ ਦਾ ਵੀ ਧੰਨਵਾਦ ਕਰਦੇ ਨਾ ਸਾਰਿਆਂ ਨੂੰ ਸਾਥ ਦਿੱਤਾ ਆ ਕਿਉਂਕਿ ਇਹ ਤੇ ਪਰਚਾ ਹੋ ਗਿਆ ਆ ਇਹ ਹੋਰ ਤੁਸੀਂ ਮੰਗ ਕਰ ਰਹੇ ਹੋ ਔਰ ਕੁਛ ਮੰਗ ਨਹੀਂ ਸਾਡੇ ਵਿੱਚ ਰੋਸ ਆ ਜੀ ਸਾਡੇ ਸਮਾਜ ਦੇ ਵਿੱਚ ਰੋਸ ਆ ਸਾਡੇ ਬਾਲਮੀਕ ਮਜਬੂਤ ਸਿੱਖ ਭਾਈਚਾਰੇ ਵਿੱਚ ਰੋਸ ਆ ਕਿ ਸਾਡੇ ਦੇ ਇਹੋ ਜਿਹੇ ਟਿੱਪਣੀਆਂ ਕਰਦੇ ਨੇ ਕਿ ਰੰਗ ਦੇ ਕਾਲੇ ਆ ਇਹ ਅਨਪੜ੍ਹਿਆ ਇਹ ਪੱਠੇ ਪਾਉਂਦੇ ਸੀ ਦੱਸੋ ਰੋਸ਼ਨੀ ਆਊਗਾ ਤਾਂ ਹੋਰ ਕੀ ਆਊਗਾ 2027 ਦੇ ਵਿੱਚ ਇਸ ਚੀਜ਼ ਦਾ ਜਵਾਬ ਦਿੱਤਾ ਜਾਊਗਾ ਮੈਂ ਕਹਾਂ ਜੀ ਹੋਣੀ ਦਿੱਤਾ ਜਾਊਗਾ ਜਿਮਨੀ ਚੌਂ ਦੇ ਵਿੱਚ ਹੀ ਸਭ ਤੋਂ ਪਹਿਲਾਂ ਜਿਮਨੀ ਚੌਂ ਦੇ ਵਿੱਚ ਜਿਹੜਾ ਤਰਨਤਨ ਦੇ ਵਿੱਚ ਚੱਲਦਾ ਹੈ ਉੱਥੇ ਜਵਾਬ ਦੇਵਾਂਗੇ ਉਸ ਤੋਂ ਬਾਅਦ ਜਿਹੜਾ 27 ਦਾ ਅਗਲਾ ਟਾਰਗੇਟ ਵੱਜਦਾ ਹੈ ਜੇ ਇਹ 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 ਨੂੰ ਤੁਹਾਨੂੰ ਚਾਹੀਦਾ ਕਿ ਕਾਂਗਰਸ ਦਾ ਜਿਹੜਾ ਪ੍ਰਧਾਨ ਹੈ ਰਾਹੁਲ ਗਾਂਧੀ ਨੂੰ ਵੀ ਇਹ ਨੂੰ ਜਿਹੜਾ ਪੰਜਾਬ ਦੇ ਪ੍ਰਧਾਨ ਦੇ ਅਹੁਦੇ ਤੋਂ ਲਾਉਣਾ ਚਾਹੀਦਾ ਬਿਲਕੁਲ ਜੀ ਬਿਲਕੁਲ ਜੀ ਇਹ ਨੂੰ ਲਾਉਣਾ ਚਾਹੀਦਾ ਕਾਂਗਰਸ ਦੇ ਜਿਹੜੇ ਅਹੁਦੇ ਤੋਂ ਪ੍ਰਧਾਨ ਤੋਂ ਪੂਰੀ ਮੈਂਬਰਸ਼ਿਪ ਇਹਦੀ ਖਾਰਜ ਕਰਣੀ ਚਾਹੀਦੀ ਕਿ ਜਿਹੜਾ ਇੱਕ ਬਾਲਮਿਕ ਮਜਿਸ ਇੱਕ ਸਮਾਹ ਹੀ ਉਹ ਜਿਹੜਾ ਗਲਤ ਟਿੱਪਣੀ ਕਰ ਰਿਹਾ ਕਿ ਇਹ ਰੰਗ ਦੇ ਕਾਲੇ ਐ ਪੱਠੇ ਪਾਉਂਦੇ ਐ ਜੋ ਵੀ ਤੁਹਾਨੂੰ ਬੋਲਦਾ ਤੁਹਾਡੇ ਸਾਹਮਣੇ ਆ ਕੋਈ ਲੁਕੋ ਸ਼ੁਗੋਈ ਗੱਲ ਨਹੀਂ ਅੱਜ ਸਾਰੇ ਸਾਥੀ ਸਾਡੇ ਇਧਰੋਂ ਨਿਰਮਲ ਸਿੰਘ ਜੀ ਹੋ ਗਏ ਸਰਦਾ ਸਾਬੀ ਸਾਹਿਬ ਨੂੰ ਸਾਬੀ ਹੁਣੀ ਹੋ ਗਏ ਆਪਣੇ ਹੈਪੀ ਸਿੰਘ ਸਰਪੰਚ ਹੋ ਗਏ ਬੀਜੇ ਟੋਟਕਲਾ ਸਾਰੇ ਸਾਥੀ ਸਾਡੇ ਵਿੱਕੀ ਹੋਣੀ ਸਰਪੰਚ ਸਾਹਿਬ ਜਿੰਨੇ ਵੀ ਹੈਗੇ ਬੋਪਾਰਾ ਵਾਲੇ ਹੋ ਗਏ ਸਾਰੇ ਸਾਰੇ ਸੱਜਣ ਜਿਹੜਾ ਨੇ ਮਨ ਦੇ ਵਿੱਚ ਰੋਸ ਸੀਗਾ ਅੱਜ ਤੇ ਰੋਸ ਇਹਨਾਂ ਨੇ ਆਪਣਾ ਪ੍ਰਗਟ ਕੀਤਾ ਜੀ ਅੱਜ ਇੱਥੇ ਤੇ ਜਿਹੜੇ ਲੋਕ ਗਾਰ-ਗਾਰ ਸ਼ੁਕਰੀਆ ਕਰਦੇ ਸਮਾਜ ਤੇ ਸਮਾਜ ਵੱਲੋਂ ਮਾਫੀ ਦਿੱਤੀ ਜਾਂਦੀ ਸਰ ਅਸੀਂ ਤੇ ਬਖਸ਼ਣ ਦੇ ਯੋਗਤ ਨਹੀਂ ਪਰ ਅਸੀਂ ਜਿੰਨੀ ਜੋਗਾ ਕੇ ਅਸੀਂ ਹਰ ਲੜਾਈ ਲੜ ਰਹੇ ਹਾਂ ਜੀ ਅਸੀਂ ਜੋ ਜਨਮ ਲਿਆ ਅਸੀਂ ਸਮਾਜ ਦੇ ਵਿੱਚ ਕੋਈ ਵੀ ਦਿੱਕਤ ਆਉਂਦੀ ਆ ਕੋਈ ਪ੍ਰੋਬਲਮ ਆਉਂਦੀ ਆ ਅਸੀਂ ਤੇ ਲੜਾਈ ਲੜ ਰਹੇ ਹਾਂ ਅੱਜ ਵੀ ਲੜ ਰਹੇ ਆ ਅੱਜ ਆ ਮੇਰੇ ਸਾਥੀ ਸਾਰੇ ਨਾਲ ਲੜ ਰਹੇ ਆ ਜੀ ਚਰਨਜੀਤ ਸਿੰਘ ਚੰਨੀ ਵੱਲੋਂ ਕਿਹਾ ਜਾ ਰਿਹਾ ਹੈਗਾ ਵੱਡਾ ਦਿਲ ਕਰਕੇ ਜਿਹੜਾ ਹੈਗਾ ਮਾਫ ਕਰ ਦੇਣਾ ਚਾਹੀਦਾ ਕਿਸ ਤਰ੍ਹਾਂ ਦੇ ਅਸੀਂ ਨਹੀਂ ਚਾਹੁੰਦੇ ਕਿ ਮਾਫ ਹੋਣਾ ਚਾਹੀਦਾ ਚਰਨਜੀਤ ਚੰਨੀ ਵੱਲੋਂ ਗਲਤ ਕਹ ਲਿਆ ਜੇ ਉਹਨੂੰ ਆਪ ਸਮਾਜ ਦੇ ਵਿੱਚ ਐਸਸੀ ਭਾਈਚਾਰੇ ਦੇ ਵਿੱਚ ਉਹਨੂੰ ਗੱਲ ਨਹੀਂ ਕਹਿਣੀ ਚਾਹੀਦੀ ਇਹ ਚੰਨੀ ਨੂੰ ਵੀ ਇੱਕ ਬਸੇਵੇਂ ਸੰਘਰਸ਼ ਕੀਤਾ ਜਦੋਂ ਉਹਨਾਂ ਨੇ ਚੰਨੀ ਚੰਜੀ ਸਿੰਘ ਚੰਨੀ ਨੂੰ ਕਿਉਂਕਿ ਉਹ ਇੱਕ ਪੰਜਾਬ ਦੇ ਮੁੱਖ ਮੰਤਰੀ ਸੀਗੇ ਉਹਨਾਂ ਨੂੰ ਪੈਦ ਦੀ ਜੁੱਤੀ ਦੱਸਿਆ ਅਸੀਂ ਉਹਦੇ ਵੀ ਸੰਘਰਸ਼ ਪੂਰਾ ਕੀਤਾ ਜੀ ਅਸੀਂ ਹਰ ਟਾਈਮ ਤੋਂ ਸੰਘਰਸ਼ ਕਰ ਰਹੇ ਹਾਂ ਜੀ ਐ ਸਰ ਜਾਤੀਵਾਦ ਫੈਲਾਉਣ ਵਾਲਿਆਂ ਵਾਸਤੇ ਕੋਈ ਚੇਤਾਵਨੀ ਕੋਈ ਸੰਦੇਸ਼ ਦੇਖੋ ਜੀ ਅਸੀਂ ਤਾਂ ਹਰ ਟਾਈਮ ਚੇਤਾਵਨੀ ਵੀ ਦੇ ਇਹਨਾਂ ਦੇ ਰਹੇ ਆ ਔਰ ਸੰਘਰਸ਼ ਕਰ ਰਹੇ ਹਾਂ ਕਿ ਇਹ ਜਿਹੜੇ ਨੱਥ ਪੈਣੀ ਚਾਹੀਦੀ ਜੋ ਸਮਾਜ ਦੇ ਵਿੱਚ ਇਹੋ ਜਿਹੇ ਜਾਂ ਗਲਤ ਫਹਾਮਾ ਫੜਾਉਂਦੇ ਨੇ ਕਦੀ ਕਿਸੇ ਤਰ੍ਹਾਂ ਦੀ ਕਦੀ ਕਿਸੇ ਤਰ੍ਹਾਂ ਦੀ ਇਹਨਾਂ ਤੇ ਕਾਰਵਾਈ ਹੋਣੀ ਜ਼ਰੂਰੀ ਹੈ ਜੀ ਸਰ ਜੀ ਆਮ ਲੋਕੀ ਤੇ ਭੇਦਭਾਵ ਕਰਨ ਤਾਂ ਵਕਰੀ ਗੱਲ ਆ ਨਾ ਜਿਹੜੇ ਵੱਡੇ ਅਹੁਦਿਆਂ ਦੇ ਬੈਠੇ ਆ ਜਿਹੜੇ ਪਾਰਟੀਆਂ ਦੇ ਏਜੰਡੇ ਨੂੰ ਚਲਾਉਂਦੇ ਜਾਂ ਪੰਜਾਬ ਦੇ ਪ੍ਰਧਾਨ ਨੇ ਜੇ ਉਹ ਹੀ ਆਪਣੀ ਕੋਟੇ ਦੀ ਚੋਣ ਚਲਾ ਜਾਂ ਕੋਟਾ ਲੈ ਕੇ ਬੈਠੇ ਆ ਨਾ ਤੇ ਸਾਡਾ ਸਮਾਜ ਕਿਉਂ ਹਰ ਵਾਰ ਫਿਰ ਇਹਨਾਂ ਨੂੰ ਕੋਟਾ ਦਿੰਦਾ ਦੇਖੋ ਜੀ ਕੱਲਾ ਇਹ ਨਹੀਂ ਬਹੁਤ ਅਹੁਦਿਆਂ ਤੇ ਇਹੋ ਜਿਹੇ ਬੈਠੇ ਚਾਹੇ ਉਹ ਸਿੱਖ ਕੌਮ ਦੇ ਹੋਰ ਵੀ ਜਿਹੜੇ ਅਹੁਦੇਦਾਰ ਆ ਕੋ ਅਕਸਰ ਗੱਲਾਂ ਹੁੰਦੀਆਂ ਰਹਿੰਦੀਆਂ ਆ ਕਿ ਇਹਨਾਂ ਦੇ ਟੌਣ ਦੇ ਵਿੱਚ ਕਿਲਾ ਕੱਢ ਨਹੀਂ ਅਸੀਂ ਜਨਮ ਲਿਆ ਜੇ ਸਾਡੇ ਮਜੀਠ ਸਿੰਘ ਖਰੇ ਸਾਰੇ ਇੱਥੇ ਆਪ ਪੰਜਾਬ ਦੇ ਵਿੱਚ ਇਹਨਾਂ ਦੀ ਟੌਣ ਤੋਂ ਕਿਲਾ ਕੱਢਣ ਦੇ ਕਰਕੇ ਅਸੀਂ ਜਿਹੜਾ ਇਹਨਾਂ ਦੇ ਖਿਲਾਫ ਬੋਲ ਰਹੇ ਹਾਂ ਜੀ ਜਿਹੜਾ ਵੇ ਅਸੀਂ ਲੜਾਈ ਲੜ ਰਹੇ ਇਹਨਾਂ ਦੇ ਟੌਣ ਤੋਂ ਕਿਲਾ ਕੱਢਣ ਲਈ ਮੇਰੇ ਪਿੰਡ ਵੀ ਥੋੜੇ ਦਿਨ ਹੋਏ ਸੀ ਪਹਿਲਾਂ ਉੱਥੋਂ ਵੀ ਇੱਕ ਦਿਨ ਟੌਣ ਤੋਂ ਕਿਲਾ ਕੱਢਿਆ ਇਹਦੇ ਹਿਸਾਬ ਨਾਲ ਪੰਜਾਬ ਵਿੱਚ ਵੱਡੇ ਪੁੱਤਰ ਤੇ ਬਾਲਮੀਕੀ ਭਾਈਚਾਰਾ ਕੋਈ ਹੋਰ ਵੱਡਾ ਸੰਘਰਸ਼ ਲਾਣੇਗਾ ਲਾਣੇ ਜਿੱਥੇ-ਜਿੱਥੇ ਵੀ ਹੈਗਾ ਜੀ ਬਾਲਮੀਕ ਸਮਾਜ ਬੈਠਾ ਮਜੀਠ ਸਿੰਘ ਸਮਾਜ ਬੈਠਾ ਸਾਡੇ ਰਵੀਦਾਸੀ ਭਾਈਚਾਰਾ ਬੈਠਾ ਧਰਮੀਚੇ ਭਾਈਚਾਰਾ ਉਹ ਸਾਰੇ ਸੰਘਰਸ਼ ਕਰ ਰਹੇ ਆ ਇਕੱਲਾ ਬਾਲਮੀਕ ਭਾਈਚਾਰਾ ਨਹੀਂ ਜਿੱਥੇ-ਜਿੱਥੇ ਵੀ ਸਾਡੇ ਸਿੱਖ ਸਮਾਜ ਦੇ ਵੀ ਚਾਹੇ ਮਜਬੂਤ ਸੇਖਾਂ ਨੇ ਚਾਹੇ ਬਾਲਮੀਕ ਭਾਈਚਾਰਾ ਜਰਵੀ ਦੱਸੀਏ ਚਾਹੇ ਕਬੀਰ ਭਗਤ ਜਿੰਨੇ ਵੀ ਹੈਗੇ ਸਾਡੇ ਨਾਲ ਆ ਅਸੀਂ ਸਾਰੇ ਅਸੀਂ ਭਾਈਚਾਰਾ ਲੜਾਈ ਲੜ ਰਹੇ ਜੀ ਜਿਹੜੇ ਨੇ ਉਹਨਾਂ ਵੱਲੋਂ ਘੜੀ ਸਾਫ ਉਹਨਾਂ ਵੱਲੋਂ ਜਿਹੜਾ ਹੈਗਾ ਇਹਨਾਂ ਨੂੰ ਤਲਬ ਵੀ ਕੀਤਾ ਗਿਆ ਤਲਬ ਵੀ ਕੀਤਾ ਲਈ ਮੇਰੇ ਖਿਆਲ ਹੈ ਪਰਚਾ ਹੋ ਗਿਆ ਜੀ ਲਗਭਗ ਸੌਣ ਚਾਇਆ ਹੀ ਪਰਚਾ ਹੋ ਗਿਆ ਜੀ ਅਗਰ ਪਰਚਾ ਨਹੀਂ ਹੋਗਾ ਤਾਂ ਸੰਘਰਸ਼ ਸਾਰੇ ਸਾਥੀਆਂ ਦਾ ਯਾਰੀ ਹੋਗਾ